ਆ ਲਿਆ ਚਾਬੀ। ਲੈ ਬਈ।
ਤੁਹਾਨੂੰ ਨਹੀਂ ਜਾਣਦੇ ਆ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਭੋਲੂ ਬਾਈ ਆਇਆ ਬਾਈ ਟੈਂਕੀ ਲੱਦਣ, ਕਹਿੰਦਾ ਬੂਟਿਆਂ 'ਚ ਪਾਣੀ ਪਾਉਣਾ ਅੱਜ। ਹੈ ਬਾਈ, ਅੱਜ ਬੂਟਿਆਂ 'ਚ ਪਾਣੀ ਪਾਉਣਾ ਹੈ।
ਆ ਰਹੀ ਹੈ, ਹੋ ਗਿਆ 20-25 ਦਿਨ ਮਗਰ ਬਾਅਦ।
ਜੇ ਤੂੰ ਬੂਟਿਆਂ 'ਚ ਘੁਮਾ ਦੇਵੇ ਨਾ ਟਰੈਕਟਰ ਨੂੰ, ਤੈਨੂੰ ਬਾਲਟੀਆਂ ਦੀ ਵੀ ਲੋੜ ਨਹੀਂ।
ਹਾਂ, ਇੱਕ ਨੇ ਘੁਮਾ ਦੇਵਾਂ, ਘੁਮਾ ਦਿੰਦਾ।
ਹਾਂ, ਇੱਕ ਦੋ ਜਗ੍ਹਾ ਘੁਮਾ ਲਾ, ਪੈਪ ਲੈ ਲਾ, ਮੇਰੇ ਕੋਲ ਪਿਆ ਖਾਸਾ ਬੜਾ, ਤੇਰੇ ਕੋਲ ਪਿਆ ਉਧਰ ਭਾਬੀ ਕੋਲ, ਪੈਕ ਪੈ ਕੇ ਬਸ ਆਪਣਾ ਘੁਮਾ ਦੇ।
ਹਾਂ ਹਾਂ ਹਾਂ, ਚੱਲ ਬਾਲਟੀਆਂ ਵੀ ਵਿੱਚ ਖੜਾਏ ਦੇਣਾ ਟਰੈਕਟਰ ਉੱਥੇ, ਬਾਲਟੀਆਂ ਦਾ ਵੀ ਟਾਈਮ ਨਹੀਂ ਲੱਗਣਾ।
ਚੱਲ ਜਿੱਕਣਾ ਤੈਨੂੰ ਲੋਟ ਆ। ਆ ਗਿਆ ਟਰੈਕਟਰ ਇੰਡੋ ਫਾਰਮ। ਦੇਖ ਲੈ ਜਿੱਕਣਾ ਤੈਨੂੰ ਲੋਟ ਆ, ਪਾਈਪਾਂ ਗੱਲ ਆਏ ਆ ਵੀ ਬਾਲਟੀ ਗੱਲ ਵੀ ਫੁੱਲ ਪੈ ਜਾਣਾ।
ਚੱਲ ਭਾਈ ਕੋਲੇ ਲੈਵ ਤਾਂ ਹੈਗਾ ਇੱਕ ਦੋ ਬਾਲਟੀਆਂ ਦਾ ਕਿਆ ਲੱਗਣਾ ਘੱਟ ਹੈ। ਮੈਂ ਪਹਿਲਾਂ ਅਸੀਂ ਇੰਨੀ ਦੂਰ ਤੋਂ ਭਰ ਕੇ ਮੋਟਰ ਨਾਲ ਤਾਂ ਜਾਂਦੇ ਹੁਣ ਕਿ ਲੜਵਾ ਕਿੱਦਾਂ ਆਇਆ ਬਈ।
ਬਾਜ ਫੱਟੇ ਨਾ ਤੋੜਦੀ ਬੰਦੇ ਦੇ।
ਫੱਟੇ ਤੋੜੂੰਗਾ ਕੋਈ ਗੱਲ ਨਹੀਂ, ਨਵਾਂ ਬਣਾ ਕੇ ਹੀ ਦਊਂਗਾ।
ਲੋਹੇ ਵਾਲਾ ਲਿਆਉਂਦਾ ਮੈਂ ਤਾਂ ਹੀ ਕਹਿੰਦਾ। ਲੋਹੇ ਵਾਲਾ ਦੇਣਾ ਪੈ ਜਾਣਾ ਮੈਂ ਫੱਟਿਆਂ ਬਦਲੇ।
ਓ
ਅੱਗੇ ਨਹੀਂ ਟੋਟਰੇ ਹੈਗੇ ਬੜੇ ਬਰੇਡਾ ਉਹ ਆ ਹਲਕਾ ਏ,
ਭਰੀ ਵੀ ਆ।
ਨਾ ਨਾ ਖਾਲੀ ਆ, ਬੰਦ ਕਰ ਲਾ,
ਉਹ ਹਲਕਾ ਏ ਆ ਗਿਆ, ਉਹ ਹੈਗਾ ਹਲਕਾ ਏ।
ਬੰਦ ਕਰ ਲਾ।
ਨਿਸ਼ਾਨ ਜਿਹਾ ਪਿਆ ਬਾਈ ਤੇ ਭਰ ਕੇ ਰੱਖੀ ਵੀ।
ਉਹ ਤਾਂ ਇਹ ਜਿਹੜਾ ਇਹਦੇ 'ਚ ਸਮਾਨ ਆਇਆ ਵਾ ਤਾਂ ਉਹਦਾ ਨਿਸ਼ਾਨ ਆ ਵੀ ਇੱਥੇ ਤੱਕ ਤਾਂ ਉਹ ਜਿਹੜਾ ਕੋਈ ਲੱਦ ਕੇ ਭੇਜਦੇ ਆ ਉਹ ਕੰਪਨੀ ਵਾਲੇ, ਗੈਲਨ ਗੂਲਨ ਆਉਂਦਾ ਜਿਹੜਾ ਕੁਛ ਇਹਦੇ ਚ ਪਤਾ ਨਹੀਂ ਕਿਆ ਏ।
ਅੱਛਾ,
ਲੈ ਫਿਰ ਰੱਖ, ਚਕਾਵਾਂ ਕਿ ਚੱਕ ਦੂੰਗੇ ਦੋਹੇ ਜਣੇ?
ਕੱਲਾ ਹੀ ਚੱਕ ਦੇਵਾਂ।
ਉਹ ਤੂੰ ਬਸ ਦੋ ਦਿਨ ਚੱਕ ਕੁੜੀ ਨੂੰ ਲੱਗ।
ਚੱਕ ਹੋ ਜਾਂਦੀ ਆ, ਮੈਰ ਤਰਨੀ ਚੱਕ ਦਿੰਦੇ ਆ। ਬਸ ਤਿਲਕਣ ਤੇ ਬਚਾਈ, ਤਿਲਕਣ ਤੇ ਇੱਕ ਨਹੀਂ ਖਿੱਚ ਲਿਆ ਉਹਨਾਂ ਨੂੰ, ਤਿਲਕਣ ਤੇ ਬਚਾਈ ਬਸ, ਭਾਰੀ ਨਹੀਂ ਇੰਨੀ ਹੈਗੀ।
ਚੱਲ ਘੁੰਮ ਜਾ। ਅਰੇ ਤਾਂ
ਥੱਲੇ ਹੱਥ ਪਾ ਲਾ ਮਿੱਠੂ ਬਸ। ਇਹ ਲੈ ਝੋਟਾ ਬੰਦਾ ਚੱਕਤੀ ਬਸ, ਇੰਨਾ ਵਜਨ ਨਹੀਂ ਹੈਗਾ ਇਹਦੇ ਚ।
ਚੱਕ
ਰਹਿ ਗਿਆ।
ਯਾਰ, ਇੱਧਰ ਚੜਾਈ ਸੀ ਨਾ,
ਅੱਛਾ ਚੜਾਈ ਪੈ ਗਈ। ਚੱਲ
ਮੂਹਰੇ ਨੂੰ ਕਰ
ਆਏ ਨੂੰ ਘੁਮਾ ਲਾ,
ਗੱਬੇ ਰੱਖ ਲੈਣ
ਆ, ਕਿੱਧਰ ਨੂੰ ਕਰੀਏ?
ਜਿੱਧਰ ਨੂੰ ਤੈਨੂੰ ਲੋਟ ਆ।
ਆਏ ਨੂੰ ਮੂੰਹ ਘੁਮਾ ਲਾ ਮੇਰੇ ਕੰਨੀ।
ਚੱਲ ਅਰੇ ਇੱਧਰ ਨੂੰ ਘੁਮਾ,
ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਹੋਰ
ਠੀਕ ਭਰ ਲੈਂਦੇ ਆ।
ਤੋੜਿਆ ਤਾਂ ਦਿੰਦੇ ਨੇ ਤਾਂ ਇਹ ਟੈਂਕੀ ਰਾ ਵਿੱਚ ਟੈਂਕੀ ਭੰਨਤੀ, ਵਿੱਚ ਰੇੜਾ ਤੋੜਿਆ।
ਹਾਂ, ਇੱਧਰ ਨੂੰ ਨਾ ਕਰ ਯਾਰ, ਗੱਭੇ ਰੱਖ।
ਪਰਾਂ ਰੱਖ ਮਿੱਠੂ ਗੱਬੇ ਸੈਂਟਰ 'ਚ।
ਨਾ ਇੱਥੇ ਠੀਕ ਆ।
ਨਹੀਂ ਨਹੀਂ ਸੈਂਟਰ 'ਚ
ਉਹਨੂੰ ਪਾਣੀ ਕੱਢਣੇ ਸੌਖਾ ਰਹੂ।
ਗਾਡਰੀਆਂ ਪੱਟ,
ਉਹ ਪਾਈਪ ਲੱਗ ਜਾਣਾ ਮੂਹਰੇ। ਹਾਂ ਬਸ ਸੈਂਟਰ 'ਚ ਉਹ ਥੱਲੇ ਗਾਡਰੀਆਂ 'ਤੇ ਵਜਨ ਆ ਜਾਂਦਾ ਫਿਰ।
ਬੈਟਰੀਆਂ ਬੈਟਰੀਆਂ ਚੱਕ। ਪੈਰ ਤਾਂ ਇੱਥੇ ਆਹੀ ਲੈ ਜਾ,
ਪਾਈਪ ਤਾਂ ਲੈ ਜਾ ਚਾਹੇ ਲੈ ਕੇ ਜਾਣਾ।
ਛੋਟਾ ਜਿਹਾ ਟੋਟਾ ਲੈ ਲੈ ਕੇ ਕਰਨਾ ਬਾਲਟੀ ਪਾ ਲੈਣਾ।
ਛੋਟਾ ਜਿਹਾ ਆ, ਛੋਟਾ ਜਿਹਾ ਲੈ ਜਾਣਾ ਆ, ਬੜਾ ਹੈ ਨੀ।
ਉਧਰ ਆਪਣੀ ਚੱਕ ਲਾ,
ਆ ਲਾ ਲਾ ਪਾਈਪ ਭਰ ਲਾ, ਭਰ ਲਾ ਉਰੇ ਤੇ।
ਉੱਥੇ ਹੀ ਭਰ ਲੈਣੀ ਬਸ।
ਤੇ ਭਾਲਾ ਕਿਆ
ਤੈਨੂੰ ਜੇ ਬਿੱਲ ਆ ਗਿਆ ਤਾਂ ਸਾਡੇ ਗਲ ਪੈ ਜਾਣਾ ਕਿ 6000 ਦੇਣਾ ਪੈ ਜਵੇ।
ਤਾਂ ਲੈ ਦੇਖ ਲੈ ਇਹਨੂੰ।
ਇੰਨਾ
ਵੀ ਮਾੜਾ ਹੀ ਸਮਝਦਾ ਭਾਈ, ਕਰੀਏ ਕਿਆ।
ਤੁਸੀਂ ਭਰ ਲਾ, ਫੇਰ ਨਾ ਕਹੀਂ।
ਭਰ ਲਾ, ਤਾਂ ਕਿਆ ਹੋ ਗਿਆ?
ਉਹਨੇ ਪੈਸੇ ਮੰਗਣੇ ਬਾਅਦ ਚ ਤੇ।
ਦੋ ਸਮੋਸੇ ਖਿਲਾ ਦੇਣੇ, ਪੈਸੇ ਪੂਰੇ ਆ।
ਗੱਲਾਂ।
ਇੱਥੇ ਲਿਆ ਕੇ।
ਗੱਲਾਂ ਆਉਂਦੀਆਂ ਬਾਈ ਇਹਨੂੰ, ਗੱਲਾਂ।
ਠੰਡੇ ਦੀ ਬੋਤਲ ਲਿਆਉਣੀ ਆ।
ਚਲਾ ਦੇਵਾਂ?
ਚਲਾ ਦੇ।
ਹੁਣ ਤੂੰ ਦੇਖ ਲੈ ਵੀ ਕਿੰਨਾ ਕੁ ਪਾਣੀ ਲੈ ਕੇ ਜਾਣਾ।
ਪਾਣੀ ਘੱਟ ਆ ਇਹ।
300 ਲੀਟਰ ਬਥੇਰਾ।
ਕਾਹਤੇ? ਨਾ ਨਾ, ਬਹੁਤ ਆ ਪਾਣੀ ਤਾਂ। ਘੱਟ ਕਾਹਤੇ ਆ? ਫੁੱਲ ਪਾਣੀ ਆ, ਫੁੱਲ।
ਅੱਧੀ ਕੁ ਭਰ ਲਾ।
ਨਹੀਂ ਕਰਨੀ।
ਉਹਨੇ ਵੀ ਪਾਉਣਾ, ਕਹਿੰਦਾ ਮੈਂ ਪਾਉਣਾ।
ਹੋਰ ਕਿਹਨੇ ਪਾਉਣਾ?
ਦਰਸ਼ਨ ਨੇ ਪਾਉਣਾ।
ਅੱਛਾ, ਦਰਸ਼ਨ।
ਹਾਂ, ਉਹ ਕੱਲ ਪਰਸੋਂ ਦਾ ਚਿੰਬੜਿਆ ਹੋਇਆ। ਮੈਂ ਕਿਹਾ ਚੱਲ ਜਿੱਦਾਂ ਮੈਂ ਪਾਉਂਗਾ ਉਦਾਂ ਪਾ ਲਈ। ਮੈਂ ਜਾਣਾ ਤਾਂ ਅੱਜ ਦੇਖਣਾ ਰੂਟਾਵੀਟਰ ਮਾਚੂ ਵਾਲੇ। ਗੌਰ ਵੀ ਇੱਕ, ਮੈਂ ਕਿਹਾ ਚੱਲ ਦੇਖ ਕੇ ਮੈਂ ਕਿਹਾ ਲੈ ਆਉਂਦੇ।
ਹਨਾ, ਪਾਣੀ ਪਾ ਕੇ ਆਉਣਾ ਹੈ।
ਹਾਂ।
ਮੈਂ ਤੈਨੂੰ ਕਹਾਂ, ਕੱਲੇ ਕੱਲੇ ਖੇਤ ਚ ਜੇ ਤੂੰ ਘੁਮਾ ਦਿੰਦਾ ਨਾ ਦੋ ਜਗ੍ਹਾ ਨੂੰ, ਇਹੀ, ਇਹਨੂੰ ਪਾਈਪ ਪਾ ਲਾ ਬੜਾ, ਇਹਨੇ ਤੇਰੀਆਂ ਚਾਰ ਚਾਰ ਲਾਈਨਾਂ ਕਵਰ ਕਰ ਲੈਣੀਆਂ।
ਗੱਬੇ ਖੜਾ ਲੂੰਗੇ।
ਹੂੰ।
ਉੱਥੇ ਇੱਕ ਗੱਬੇ ਖੜਾ ਲੈ, ਚਾਹੇ ਸਿੱਧੇ ਇੱਕ ਨੇ ਖੜਾ, ਬਾਲਟੀ ਨਾਲੇ ਪਾ ਦੇਣਾ ਸੈਂਟਰ ਦੇ ਵਿੱਚ ਰੱਖ ਕੇ। ਐਂ ਲੈ ਜਾਣੀ ਐ ਲਾਈਨ, ਦੋ ਲਾਈਨਾਂ ਫੜ ਲੈ ਕਰਨੀਆਂ।
ਦੋ ਤੇ ਤਿੰਨ ਫੜ ਹੋ ਜਣੀਆਂ, ਚਾਰ।
ਆਹੋ, ਉਹ ਵੀ ਹੈ।
ਚਾਰ ਚਾਰ ਫੜ ਲਾ ਬਸ।
ਐ ਤਾਂ ਉਦੋਂ ਬਾਲਟੀ ਨਾਲੇ ਪਾਤਾ।
ਉਹ ਆਏਂ ਤੇ ਜੇ ਲੱਗ ਗਏ ਫਿਰ ਤਾਂ ਕੁਛ ਤਾਂ ਕਰਨਾ ਹੀ ਆ।
ਨਾਲੇ ਘੰਟਾ ਲਾਇਆ।
ਮੋਟਰ ਪਰ ਤੇ ਬਾਲਟੀ ਲਿਆਏ ਤੇ ਦੇ ਲਓ।
ਪਹਿਲਾਂ ਮੈਂ ਪੰਪ ਨਾਲੇ ਪਾਤਾ ਨਿਊਜ਼ਲ ਖੋਲ ਕੇ ਮੂਹਰੇ ਦੇ।
ਲੈ, ਹੋਰ ਸੁਣ ਲੈ।
ਆਹੋ ਵੀ ਪੰਪ ਨਾਲ ਸੌਖਾ।
ਪੰਪ ਨਾਲ ਫੇਰ ਸੌਖਾ, ਬਾਲਟੀ ਨਾਲ ਬਾਹਾਂ ਦੁਖਣ।
ਹਾਂ, ਪੰਪ ਕੇ ਸੌਖਾ।
ਪੰਪ ਨਾਲ ਲੈ ਚੱਲੀ ਇੱਕ।
ਲੈ।
ਤੇਰੀ ਇੱਕ ਲਾਈਨ ਭਰ ਦੇ ਕਰਨੀ ਪੰਪ ਨਾਲ। ਚਲ ਬਾਲਟੀ ਨਾਲ ਪਾ ਦੂੰ।
ਬਾਲਟੀ ਵੀ ਤਾਂ 15-20 ਲੀਟਰ ਦੀ ਆ। ਚੱਲ ਦੇਖ 20 ਦਾ ਪੰਪ ਆ।
15 ਲੀਟਰ ਦਾ ਪੰਪ ਆ।
ਇਹਦੇ ਵਾਲਾ ਤਾਂ 15 ਦਾ, ਉਹ ਦੂਆ ਬੈਟਰੀ ਵਾਲਾ 20 ਦਾ। ਸਮਝ ਗਿਆ? ਚੱਲ ਵਧੀਆ, ਪਾ ਦੇ।
ਇੱਕ ਵਾਰੀ ਆ ਪਾ ਦੇਣਾ ਬੂਟੇ ਨਿਕਲੇ ਉੱਪਰ ਪੱਤੇ ਜੇ ਤਾਂ।
ਉਹ ਹੋ ਜਾਣੇ ਸ਼ੁਰੂ। ਪਤਾ ਠੰਡ ਪਿੱਛੋਂ ਤੇ ਚੱਲਦੀ ਤੀ ਤਾਂ ਰੁਕ ਗਏ।
ਲਿਫਾਫੇ ਲੈ ਕੇ ਨਾ, ਜਿਹੜੇ ਬੂਟੇ ਖੜੇ ਵਿੱਚ ਸਾਫ ਸਾਫ ਜੇ 10-15 ਕੁ ਲਾ ਕੇ ਉਹਦੇ ਮਿੱਟੀ ਉਹ ਪਾ ਕੇ ਉਹ ਕਰ ਦੇਣਾ ਵੀ ਕਈ ਵਾਰੀ ਬੈਣਾ ਬੂਣਾ ਤੋੜ ਦਿੰਦੀਆਂ ਬੂਟੇ, ਫਿਰ ਉਹ ਉੱਤੇ ਲੱਗ ਜੂਗਾ।
ਇਹੀ ਤੇਰੇ ਪਾਣੀ 'ਚ ਖੜੇ, ਇਹੀ ਨਹੀਂ ਸੁੱਕਣੇ ਹੈਗੇ, 10 ਦਿਨ ਤੱਕ ਤੈਨੂੰ ਲੱਗ ਜਾਣਾ ਪਤਾ।
ਨਾ ਹੁਣ ਹੀ ਮੈਂ ਲਿਫਾਫੇ ਲਿਆ ਕੇ ਅੱਜ 10-15 ਬੂਟੇ ਵਿੱਚ ਪਾ ਕੇ ਰੱਖ ਦੇਣੇ ਉਹਦੇ।
ਮਿੱਟੀ 'ਚ। ਚੱਲ ਕੋਈ ਨਹੀਂ।
ਜੇ ਬੈਣ ਨੇ ਤੋੜੇ ਮਹੀਨੇ ਤੱਕ, ਫਿਰ ਲੱਗ ਤਾਂ ਜਾਊਂਗੇ।
ਜੇ 6 ਮਹੀਨੇ ਤੱਕ ਤੋੜੇ ਫੇਰ?
ਫੇਰ ਵੀ ਲੱਗ ਜਾਣੇ, ਲੈ। ਰੱਖ ਦੇਣੇ ਮੈਂ ਲੈ ਜਾ ਕੇ। ਇੱਕ ਨੇ ਜਾਣੇ ਪਾ ਦੇਣਾ।
ਚੱਲ ਥੈਲੇ 'ਚ ਪਾ ਕੇ ਰੱਖ ਦੇ, ਜਿਕਣਾ ਯੂ ਨਾ ਰੱਖੇ ਹੁੰਦੇ ਤੇਰੇ ਨਰਸਰੀ ਵਾਲਿਆਂ ਨੇ।
ਹਾਂ, ਓਕਣਾ ਰੱਖਣੇ ਆ।
ਚੱਲ ਠੀਕ ਹੈ।
ਫਿਰ ਜੇ ਹੁਣ ਇਹ ਹਰੇ ਨਿਕਲੇ ਪੱਤੇ ਫੇਰ ਲਾਉਂਗਾ, ਫੇਰ ਨਾ ਸੁੱਕ ਜਾਣਾ। ਮਿੱਟੀ ਵੀ ਸੁੱਕਣਾ ਨਹੀਂ।
ਬੰਦੇ ਹੋਰ ਪੁੱਜ ਕੇ ਦੇਖਣਾ ਹੈ।
ਪਾਣੀ ਪਾਉਣਾ, ਦੇਖੋ ਕਿੱਥੇ।
ਪਾਣੀ ਪਾਉਣਾ ਤੈਂ ਵੀ ਆ, ਤਾਂ ਹੀ ਇੰਨਾ ਖੁਸ਼, ਤਾਂ ਹੀ ਆਇਆ ਅੱਜ ਬਾਈ। ਐਮਐਲਏ ਦਾ ਤਾਂ ਨਹੀਂ ਪਾਉਣਾ?
ਨਾ, ਨਾ।
ਹਾਂ।
ਮੈਂ ਬੂਟੇ ਲਾਏ ਨਹੀਂ।
ਇਹ ਸਾਡੇ ਨਾਲ, ਇਹ ਸਾਡੇ ਨਾਲ ਦਾ ਇਹ।
ਹੈਂ? ਮੋਟਰ ਵਾਲੀ ਪਹਿਲਾਂ ਆਈ ਵੀ ਤੀ ਸਵੇਰੇ ਤਾਂ।
ਆਪਣੇ ਦਾ ਉਹ ਹੈ।
ਮੈਂ ਇੱਥੇ ਚੱਕਿਆ ਸਾਈਕਲ, ਮੈਂ ਚੱਲ ਚਲਾ ਕੇ ਆਵਾਂ ਜਾਂ ਗਾਂ ਦੇ ਕਦੇ ਭੱਜ ਗਈ।
ਆਹ ਸਵੇਰੋਂ ਹੈਗੀ ਸੀ।
ਕੱਲ੍ਹ ਵੀ ਕੱਟ ਮਾਰ ਕੇ ਨਹੀਂ ਮਾਰਿਆ।
4 ਵਜੇ ਹੈਗੀ ਸੀ।
ਕੱਲ੍ਹ ਤਾਂ ਸ਼ਾਮ ਤੱਕ ਚੱਲੀ ਗਈ।
ਆਪਣੇ ਦਾ ਉਹ ਖਰਾਬ ਹੋਇਆ ਉੱਥੇ ਘੋੜੇ ਦਾ ਉਹ।
ਉਹ ਪਾਈ ਤੀ ਕੰਪਲੇਂਟ ਕੱਲ੍ਹ।
ਕੰਪਲੇਂਟ ਪਾਈ ਤੀ ਹੁਣ।
ਮੈਂ ਤੈਨੂੰ ਪੁੱਛਿਆ
ਚੱਲਦੀ ਨਹੀਂ ਹੈ।
ਉੱਪਰ ਸੁੱਚ ਖਰਾਬ ਜੀ ਹੋਈ ਵੀ ਹੈ। ਅੱਜ
ਦੋ ਦਿਨ ਹਵਾ ਘੱਟ ਤੀ, ਹੁਣ ਪਾਣੀ।
ਅੱਜ ਹਵਾ ਘਟ ਜਾਣੀ ਹੁਣ ਬਸ। ਹੁਣ ਨਹੀਂ ਦੱਸੀ ਵੀ ਹਵਾ ਲੰਘ ਲਈ, ਜਿਹੜੀ ਪੈਣੀ ਹਵਾ ਚੱਲਣੀ ਸੀ, ਚੱਲ ਲਈ ਹੁਣ।
ਰਾਤ ਨੂੰ ਚਲਾਇਆ।
ਕਿੰਨਾ ਕੁ ਹੋ ਗਿਆ ਪਾਣੀ? ਇੱਧਰ ਦੇਖ ਦੇਣਾ ਸਾਈਡ ਪਰ।
ਮੈਂ ਕਹਿੰਦਾ ਇੱਕ ਅੱਧੀ ਦੀ ਟੈਂਕੀ ਮਸਾਂ ਪੈਂਦੀ ਹੋਣੀ।
ਹਾਂ, 150 ਨਹੀਂ ਹੈਗਾ ਇਹ। ਹਾਂ।
ਪੰਪ ਲੈ ਕੇ ਜਾਣਾ।
ਨਾ, ਬਾਲਟੀਆਂ।
ਕਿੱਥੇ ਤੱਕ ਭਰ ਗਈ?
ਪੈਪ ਲਾ ਲਈ ਆ।
500 ਲੀਟਰ ਹੋ ਗਿਆ ਕਹਿੰਦਾ।
ਬਹੁਤ ਆ ਫਿਰ।
ਤੂੰ ਦੇਖੋ ਆਪਣਾ।
ਹੁਣ ਭਰ ਲਾ, ਫੇਰ ਗੇੜਾ ਮਾਰੂੰਗਾ, ਵਿੱਚੇ ਤੇਰਾ ਸਰਜੂ, ਵਿੱਚੇ ਮੇਰਾ ਸਰਜੂ।
ਹੁਣ ਤਾਂ ਮੇਰਾ ਇੱਥੇ ਹੇਠਲੀ ਟੈਂਕਾ।
ਹੁਣ ਤਾਂ ਪੌਣੀ ਕੁ ਤਾਂ ਕਰੂੰਗਾ।
ਨਾ, ਫੁੱਲ ਕਰ ਲਾ, ਬਾ ਹੌਲੀ ਜਾਈਂ।
ਡੁੱਲੂਗੀ।
ਨਾ, ਡੁੱਲਦੀ ਨਹੀਂ ਹੈਗੀ, ਤੁਪਕਾ ਵੀ ਢੱਕਣ ਨਹੀਂ ਹੈਗਾ ਉੱਪਰ। ਹਾਂ, ਹਾਂ, ਡੁੱਲਦੀ ਨਹੀਂ।
ਜੰਮਿਆ ਤੁਰਿਆ ਹੋਇਆ ਗੰਨਾ।
ਗੰਨਾ ਤੁਰ ਪਿਆ, ਜੰਮੂਗਾ ਤਾਂ ਠਹਿਰ ਕੇ।
ਜੰਮਣਾ, ਗੰਨੇ ਨੇ ਜੰਮਣਾ 13-14 ਤਰੀਕ ਨੂੰ ਦਿਖਾਣਾ।
ਇਹਨੇ ਉਹਦੀ ਜਨਮ ਡੇਟ ਬੰਨ੍ਹੀ ਵੀ ਆ, 13-14।
ਵੀ ਹੈਗੀ ਆ।
ਰਾਤ ਨੂੰ ਤਾਂ ਬਹੁਤ ਠੰਡ ਆ।
ਰਾਤ ਨੂੰ ਠੰਡ ਆ, ਠੰਡ ਕਰਕੇ ਨਹੀਂ ਨਿਕਲ ਰਿਹਾ। ਚੱਲ।
ਦਿਨ ਚ ਗਰਮੀ ਹੋ ਗਈ। ਹਵਾ ਕਿੰਨੀ ਚੱਲਦੀ ਅੱਜ?
ਮੈਂ ਕਹਿੰਦਾ ਮਲਕੀਤ ਸੀ ਤੇ ਖਾਸੀ ਬੀਜ ਲੈ ਕੇ ਜਾਂਦੇ ਆ ਉੱਥੇ।
ਬਹੁਤ, ਬੀਜੇ ਬਹੁਤ ਚੱਲਦਾ ਹੁਣ। ਬੀਜ ਦੀ ਡਿਮਾਂਡ ਆ, ਮੇਰੇ ਕੋਲ ਬਹੁਤ ਆਉਂਦੇ ਸੜਕ ਕਰਕੇ। ਕੱਲ੍ਹ ਆਇਆ ਵਾ ਤੇ ਇੱਕ ਬਾਈ ਬੀਜ, ਮੈਂ ਕਿਹਾ ਵੀ 10 ਦਿਨ ਤੇ ਬਾਅਦ ਜੇ ਬਚ ਗਿਆ, ਜੇ ਨਹੀਂ ਬਚਿਆ ਤਾਂ ਨਾ ਸਹੀ। ਲਓ ਜੀ, ਪਾਣੀ ਪਾ ਵੀ ਦਿੱਤਾ ਬੰਦਿਆਂ ਨੇ ਸਾਡਿਆਂ ਨੇ। 2, 4, 6, 7, 8, ਸਾਰੀਆਂ ਲਾਈਨਾਂ 'ਚ ਪਾਤਾ। ਆ ਰਹਿ ਗਈ ਇੱਕ ਗੱਭੇ। ਹਾਂ, ਇਹ ਤਾਂ ਕੰਮ ਗੇੜ 'ਚ ਵੀ ਕਰਤਾ ਤੁਸੀਂ।
ਬੰਦੇ ਤਾਂ ਦੇਖ ਲੈ, ਤਿੰਨ ਤਿੰਨ ਲਾਈਨਾਂ ਹੋਣੀਆਂ। ਉਦਣ ਉੱਥੇ ਤੇ ਲੈ, ਉਦਣ ਜਾਣੀਆਂ ਪੱਖੀਆਂ ਇਕੱਠੀਆਂ ਹੋ ਗਈਆਂ।
ਹਾਂ।
ਬੰਦੇ ਵੀ ਦੋ ਤੇ ਸੀ ਪਰ ਉਦਣ।
ਉਹ ਜਿੰਨੇ ਨੂੰ ਤੁਸੀਂ ਪਾਣੀ ਲੈਣੇ ਆਂਦੇ, ਇੰਨੇ ਨੂੰ ਇੱਥੇ ਤੁਹਾਡੇ ਕੋਲ ਕਰਦਾ ਫਰਕ ਆ।
ਆਇਆ ਛੇਤੀ ਕਰ, ਭਰ ਗਈ ਬਾਲਟੀ।
ਬੰਦ ਕਰ ਦੇ। ਲੈ।
ਕਿਹੜਾ ਬੰਦ ਕਰੂਗਾ?
15 ਮਿੰਟ ਲੱਗਣੇ ਹੋਰ।
15 ਵੀ ਲੱਗਣੇ ਆ ਤਾਂ ਰਹਿ ਗਈਆਂ। ਚੱਲ, ਇਹ ਕਿੱਥੇ ਖਾਲੀ ਹੋ ਜੂ?
ਇਹ ਰੱਖ ਹੋ ਗਈ।
ਇੱਥੇ ਹੀ ਜਦ ਮੈਂ ਉੱਥੇ ਸ਼ੁਰੂ ਕਰਿਆ।
900 ਲੀਟਰ ਪਾਣੀ ਦਾ।
ਹੋ ਗਈ ਹੋਣੀ ਅੱਧੀ ਕਾ।
ਹੈਂ?
ਅੱਧੀ ਹੋ ਗਈ ਹੋਣੀ।
ਬੜੀ ਸਾਫ਼ ਕਰਨੇ ਵਾਲੀ ਆ ਨਾ।
ਸਾਫ਼ ਨਹੀਂ, ਵਿੱਚ ਵੜ ਨਹੀਂ ਹੁੰਦਾ ਬਾਈ, ਹਰਿਆਈ ਨਹੀਂ ਹੈਗੀ ਇਹ। ਇਹ ਕੈਮੀਕਲ ਜੰਮਿਆ ਵਾ। ਆਹ ਦਿਖਦਾ ਹੀ ਨਹੀਂ ਪਾਣੀ ਕਿੱਥੇ ਕਾ। ਆਹ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਹੁਣ ਦਿਖਿਆ। ਉਰੇ ਆ।
ਇੱਕ ਤਾਂ ਖਾਸਾ।
500 ਲੀਟਰ ਆ ਇਹਦੇ। 500 ਲੀਟਰ ਪਿਆ। 900 ਲੀਟਰ ਲਿਆਂਦਾ ਰਿਹਾ, 400 ਲੀਟਰ ਪਾਣੀ ਲਾਤਾ ਯਾਰ।
ਪੈਂਦਾ ਫਿਰ।
ਹੋ।
20 ਲੀਟਰ ਐ ਚ।
ਹੈ ਮਿੱਠੂ, ਤੂੰ ਤਾਂ ਕਹਿੰਦਾ 200 ਲੀਟਰ ਪਾਣੀ ਲਾਉਣਾ।
ਚੱਲ ਰਿਹਾ ਅੱਜ ਫਿਰ।
ਹੈਂ? ਉਹੀ ਕਹਿੰਦਾ ਮੈਂ, ਹੁਣ ਪਾਣੀ ਵੱਧ ਕਰਕੇ ਵੱਧ ਲੱਗਦਾ।
ਬਥੇਰਾ ਏ, ਇੰਨਾ ਕਿੰਨਾ ਕੁ ਲੱਗਣਾ?
ਆ ਰਹਿ ਗਿਆ।
ਬਸ ਰਹਿ ਵੀ ਕਿੰਨਾ ਕੁ ਗਿਆ?
500 ਲੀਟਰ ਰਹਿ ਗਿਆ, 900 ਲੀਟਰ ਲਿਆਂਦਾ ਤਾਂ।
ਬਥੇਰਾ ਫਿਰ ਵੀ, ਬਥੇਰਾ ਪਿਆ।
ਹਲੇ ਵੀ 100 ਲੀਟਰ ਹੋਰ ਲੱਗ ਜਾਣਾ।
ਲਾਈਨ ਵੀ ਇੱਕ ਅੱਧੀ ਰਹਿ ਗਈ।
ਹਾਂ, ਸਾਰੀਆਂ ਨਹੀਂ ਪੂਰੀਆਂ ਪਾਉਂਦੀਆਂ।
ਆ ਸਾਰੀਆਂ।
ਚਾਰ ਚਾਰ ਬੂਟੇ ਰਹਿ ਗਏ, ਉਹ ਤੱਕ ਤਾਂ ਪਾਇਆ।
ਚੱਲ ਕੋਈ ਨਹੀਂ, ਘਰ ਤੇ ਹੋਰ ਭਰ ਲੈ ਜਾਇਓ ਜਾਂਦੇ ਹੋਏ। ਹਾਂ, ਪਹੁੰਚ ਗਏ, ਆ ਜਾ ਦੇਖੀਏ ਪ੍ਰਧਾਨ ਕੋਲ ਨੂੰ ਚੱਲੀਏ। ਇਹਦੀ ਵੀਡੀਓ ਬਣਾ ਦੇਖ, ਆ ਦੇਖ ਓਏ।
ਸਲਫ ਮਾਰਿਆ ਜੀ।
ਸਵੇਰ ਦਾ 2 ਘੰਟੇ ਚਲਾਤਾ ਆਪਣੇ ਪਿੰਡ ਵਾਲਿਆਂ ਨੇ।
ਮੁਬਾਰਕਾਂ।
ਟਰਾਲੇ ਬਿਲਗਾ ਵਾਲਿਆਂ ਨੂੰ ਵਧਾਈਆਂ ਜੀ ਬਹੁਤ ਬਹੁਤ। ਨਿਆਣੇ ਵਾਲਿਆਂ ਨੂੰ ਵਧਾਈਆਂ ਦੇ ਦੀ, ਅੱਜ ਮਿਲਿਆ ਆਪਣੇ ਪਿੰਡ ਵਾਲੇ ਨੇ, ਉਹ ਇੰਨਾ ਪਸੰਦ ਆਇਆ, 2 ਘੰਟੇ ਸਵੇਰ ਦਾ ਢਾਈ ਟਰੈਕਟਰ।
ਵਧਾਈਆਂ ਜੀ, ਕਹਿ ਹੁਣ ਵਧਾਈਆਂ ਜੀ, ਕਹਿ।
ਇਹਦੀਆਂ ਵਧਾਈਆਂ ਨਹੀਂ ਦੇਣੀਆਂ ਸੀ।
ਪਹਿਲਾਂ ਵਧਾਈਆਂ ਚਲਾ ਗਿਆ, ਫਿਰ ਮੈਂ ਹੁਣ
ਉਹ ਤਾਂ ਗਈ ਆ। ਨਾ, ਮੈਂ ਵੀ ਕਹੀ ਜਾਂਦਾ, ਮੈਂ ਤੇਰੀ ਦਾ ਬਹੁਤ।
ਓਏ, ਦਮ ਵਿੱਚ ਚਲਾ ਚਲਾ ਕੇ ਆਹ ਹੈ ਪ੍ਰਧਾਨ ਕੇ ਉਹ ਆ?
ਵਧਾਈਆਂ ਦਾ ਹੱਥ ਨਾ ਲਾਉਣਾ।
ਆਹ ਹੈ ਕਿ ਉਹ ਆ? ਉਹਦਾ ਤਾਂ ਉਹੀ ਗੇੜੇ ਦਿੱਤੇ ਪਏ ਉਹਨਾਂ ਨੇ।
ਮੂੰਹ 'ਚ ਤੇਲ ਜ਼ਿਆਦਾ।
ਉਹਦੇ ਕੋਲ ਜਾਨ ਨੂੰ ਬਣਾਈ ਪਈ ਉਹਨਾਂ ਦੀ ਗੇੜੇ ਦੇ ਦੇ ਕੇ।
ਨੂੰ ਵੀ ਵਧਾਈਆਂ।
ਅੱਛਾ, ਤੂੰ ਕੋਈ ਤੈਨੂੰ ਮੈਂ ਇਸ਼ਾਰਾ ਕਰਿਆ ਤਾਂ ਜਦ ਤਾਂ ਤੂੰ ਆਏ।
ਮੈਂ ਖਿਆਲ ਹੀ ਕਰਿਆ।
ਉਹ ਬਹਿ ਜਾ, ਬਹਿ ਜਾ, ਟਿਕ ਕੇ ਬਹਿ ਜਾ।
ਮੈਂ ਇਸ਼ਾਰਾ ਕਰ ਉੱਥੇ ਚੱਲਿਆ ਮੈਂ।
ਆਹੋ ਫਿਰ ਤੈਂ ਹਾਂ ਨਾ ਕਰੀ ਨਹੀਂ ਹੈਗੀ।
ਮੈਂ ਤੇ ਤੈਨੂੰ ਸਮਝ ਨਹੀਂ ਆ ਗਈ ਤੇ ਉਹਨੂੰ ਨਹੀਂ ਹੋ ਗਿਆ।
ਤਾਂ ਨਾ ਨਹੀਂ ਕਰੀ ਬਾਈ। ਮੈਂ ਨਾਲੇ ਪੁੱਛਿਆ, ਮੈਂ ਕਿਹਾ ਉੱਥੇ ਨੂੰ ਆਏਂ ਲੰਘ ਗਿਆ ਬੈਠ। ਆਹੋ ਫਿਰ ਤੂੰ ਐਂ ਕਹਿ ਦਿੰਦਾ ਵੀ ਆ ਜਾ, ਆ ਜਾ, ਮੈਂ ਆ ਗਿਆ।
ਹਾਂ, ਬਹਿ ਜਾ ਟਿਕ ਕੇ।
ਚੱਲ ਮਰਜ਼ੀ ਆ ਬਾਈ ਦੀ। ਇਹ ਸਾਨੂੰ ਆ ਵੀ।
ਮੈਂ ਨਹੀਂ, ਮੈਂ ਤਾਂ ਹੋਰ ਪਾਸੇ ਆਇਆ। ਮੈਂ ਤਾਂ ਪ੍ਰਧਾਨ ਹਾਂ, ਮੈਂ ਬੈਠੀ ਨਹੀਂ ਉੱਥੇ ਹੀ, ਸਾਡੇ ਪਿੱਛੇ ਇਹ ਖੜਾ, ਕਹਿੰਦਾ ਤੁਸੀਂ ਉਰੇ, ਮੈਂ
ਮੈਂ ਦੇਖ ਲਿਆ ਤੇਰਾ ਬਾਪੂ। ਮੁਕਾ ਦੋ ਤੇਲ, ਉਹਨੂੰ ਦੇਖ ਦੇ ਗਿਆ ਤੁਸੀਂ ਗੇੜੇ ਦੇ ਦੇ ਕੇ।
ਜਰਸੀ ਵਾਲਾ ਕਹਿੰਦਾ 2.5 ਘੰਟੇ ਚਲਾਤਾ ਤੁਹਾਡੇ ਪਿੰਡ ਵਾਲੇ ਨੇ, ਜਿਹੜਾ ਦੇਖੂ ਉਹਨੂੰ ਲੈ ਜਾਂਦਾ। ਤੁਹਾਡੇ ਬਾਅਦ ਚਾਰ ਸਪੀਡਾਂ ਹੋ ਗਈਆਂ ਇੱਧਰ।
ਇਹ ਵੀ ਚਾਰ ਆ ਫਿਰ ਇਹਦੇ ਨਾਲ। ਹਾਂ ਬਿੰਦਰ, 3, 3, 6 ਤੇ 9, 3, 12, 13, 14, 15, 16 ਟਰੈਕਟਰ ਆਉਂਦੇ, ਕਹਿੰਦਾ ਇੱਕ ਹੋਰ ਆ ਗਿਆ, 17 ਟਰੈਕਟਰ ਆਉਂਦੇ ਦੇਖ।
ਹਾਂ।
Johndeere ਦੇ।
Johndeere ਦੇ ਬਹੁਤ ਆਉਂਦੇ।
17।
ਕੋਈ 52 ਦਾ, ਕੋਈ 53 ਦਾ, ਕੋਈ 54 5, ਕੋਈ 54।
ਬਹੁਤ ਤਰ੍ਹਾਂ ਦੇ। ਪੂਰੀ ਭੀੜ ਲੱਗੀ ਪਈ ਹੈ, ਜਿੱਧਰ ਦੇਖ ਉੱਧਰ ਮਹਿਫਲ ਆ। ਉੱਧਰ ਉਹ ਇਕੱਠ ਕਰੀ ਖੜੇ ਆ।
ਉਡੀਕਦੇ ਆ ਹੁਣ ਵੀ ਕਦ ਤੁਰਦੇ ਆ ਹੈਂ। ਚੱਲ ਹਾਂ।
ਵਧੀਆ ਬਾਈ।
ਹਰਾ ਘੋੜਾ ਨੀਲਾ ਘੋੜਾ ਤੈਨੂੰ।
ਦੋ ਹੋ ਗਏ।
ਦੋਨੇ ਹਰੇ। ਹੁਣ ਤੇਰੀ ਵਾਰੀ ਆ ਹੁਣ, ਮੈਨੂੰ ਕਹਿੰਦਾ ਤਾਂ ਨਾ ਮੇਰੀ ਨਹੀਂ, ਤੇਰੀ ਵਾਰੀ ਆ ਹੁਣ।
ਯਾਰ ਟਾਸ ਪਾ ਦੂੰਗਾ।
ਚੱਲ ਟਾਸ ਪਾ ਲੂੰਗੇ, ਠੀਕ ਆ, ਸ਼ਾਮ ਨੂੰ ਦੇਖੀ ਜਾਊ ਅੱਜ ਯਾਰ। ਪਰ ਜੇ ਮੈਂ ਹਾਰ ਗਿਆ ਸਾਲਾ ਮੈਨੂੰ ਲੋਨ ਕਰਾਉਣਾ ਪੈ ਜਾਣਾ।
ਮੈਂ ਤਾਂ ਆਪ ਕਹਿੰਦਾ ਮੈਂ ਹਾਰ ਜਾਵਾਂ। ਚੱਲ ਪੰਮੇ ਜ਼ਿਆਦਾ ਆਉਣਾ।
ਉਹ ਦੇਖਦੀ ਫੋਟੋ ਦੇਖੀ ਸੀ, 17 ਮਾਡਲ ਆਉਂਦੇ, ਦੇਖ ਲੈ।
ਮਾਡਲੇ ਬਹੁਤ ਸਮਝ ਨਹੀਂ ਲੱਗਦੇ।
17 ਟਰੈਕਟਰ ਆਉਂਦੇ ਕਹਿੰਦਾ Johndeere ਦੇ।
ਇਹ ਮੁੰਡਾ ਕਹਿੰਦਾ ਇੱਕ ਹੋਰ ਆਉਣਾ ਏ।
ਉਹਦੇ ਸਣੀ 17 ਹੋ ਗਏ, ਨਹੀਂ ਤਾਂ 16 ਏ।
110 HP ਵਾਲਾ।
ਹਾਂ, ਦੇਖ ਲੈ।
ਅਸੀਂ ਇਸ ਜੱਗੇ ਬੌਸ ਨੂੰ ਕਹੀ ਜਾਂਦੇ ਵੀ ਇੰਨੇ ਮਾਡਲ ਕਿੱਥੇ ਦੇ ਕੱਢ ਕੱਢ ਲਿਆਉਂਦਾ, ਮਾਡਲ ਹੈਗਾ ਹੀ ਹੈ।
ਜਿਹੜੇ 52 10 ਫੋਟੋ ਬਣਾਈ ਵੀ ਆ, ਉਹ ਵੀ 4 ਵੀਲ ਆ। ਉਹ 2 ਵੀਲ ਦੀ ਬਣਾਉਂਗੇ ਫਿਰ ਤਾਂ 34 30 35 ਬਣ ਜਾਣੇ।
50, 36, 51, 5, 50, 39 ਮਾਡਲ ਬਹੁਤ ਹੈ।
ਬਹੁਤ ਮਾਡਲ ਆ ਉਹ, 2 ਵੀਲ ਚ ਆ, ਕੋਈ 4 ਵੀਲ ਚ ਆ।
ਆਪਾਂ ਤਾਂ ਯਾਰ ਵੀਰੇ 53 ਦੱਸਦਾ ਯਾਰ, 52 10 ਸੀ ਕਿ ਜੱਗੇ ਵਾਲਾ ਇਹੀ ਯਾਰਾ ਦੇਖੇ ਆ। ਇੱਕ ਭੈਣੀ ਸਰਪੰਚ ਦੇ 51 5।
ਉਹ ਤਾਂ ਬਹੁਤ ਨੌ ਆਉਂਦੇ ਆ ਇਹਦੇ ਤਾਂ।
ਹਾਂ, ਮਾਡਲ ਬਹੁਤ।
ਚੱਲ ਕੋਈ ਨਹੀਂ, ਆਪਸ਼ਨਾਂ ਤਾਂ ਹੈਗੀਆਂ।
ਆਪਸ਼ਨ ਹੈਗੀ। ਉਹ ਦੇਖ ਕੇ ਆਏ ਇਹਨਾਂ ਦਾ।
ਹਾਂ।
ਰੂਟਾਵੀਟਰ ਤੇ ਇੱਕ ਆਹ ਗ੍ਰੀਨ ਸਿਸਟਮ ਦੇ ਜਿਹੜੇ ਬਣਾਏ ਪਸੰਦ ਭਾਂਡੇ ਇਹਨਾਂ ਦੇ।
ਨਾ ਨਾ, ਠੀਕ ਆ, ਚੈੱਕ ਕਰੋ।
ਛੋਟੇ ਆ, 7 ਫੁੱਟ ਆ।
ਬੜੇ ਵੀ ਮਿਲ ਜਾਣੇ।
ਇਹਦੇ ਵਾਸਤੇ 8 ਚਾਹੀਦੇ।
10 ਵੀ ਮਿਲ ਜੂ, ਗੱਲ ਕਰ।
ਪ੍ਰਧਾਨ ਬਾਈ ਵਾਲੇ ਪਾਸੇ 8 ਫੁੱਟਾ ਸਿਸਟਮ ਚਾਹੀਦਾ ਸਾਰੇ ਫੁੱਟ ਬਾਈ। ਨਹੀਂ, 8 ਫੁੱਟਾ ਰੂਟਾਵੀਟਰ, 11 ਹਲ।
11, 13।
ਹਾਂ, ਜੇ ਬੂਟੇ
11 ਤਾਂ ਤੂੰ ਬਾਈ ਜਾਂਦਾ।
ਹਾਂ ਹਾਂ, 13 ਫਿਰ 11 ਹੋ ਗਏ ਤੇ ਬੂਟੇ ਬਾਟਿਆਂ ਚ।
ਬੂਟਿਆਂ ਵਿੱਚ ਤਾਂ ਫਿਰ ਹੈ ਹੋਊਗਾ।
ਇਹ ਨਾ 11 ਹੀ ਚਾਹੀਦਾ।
ਚੱਲ ਅੱਜ ਤਾਂ ਹੁਣ ਜਗਦੀਪ ਮੇਰੇ ਵਾਲੇ ਨਾਲ ਸੀ, ਨੌ ਹੀ ਰੱਖੇ ਵੇ ਆ, ਉਹਦੇ ਕੋਲ ਵੀ ਇਹੀ ਆ, ਬਸ ਆਹ ਟੂ ਵੀਲ ਆ ਉਹ।
ਏਜੰਸੀ ਵਾਲੇ ਖੁਸ਼ ਹੋ ਗਏ, ਕਹਿੰਦੇ ਬਾਈ ਇਕੱਠੇ ਹੋ ਕੇ ਲੈਣ ਆਉਂਦੇ ਜੀ।
ਅਜੇ ਤਾਂ ਅੱਧੇ ਰਹਿ ਗਏ, ਖੜ ਗਏ।
ਕੰਮ ਪੈ ਜਾਂਦਾ। ਚੱਲ ਫਿਰ ਵੀ ਬਹੁਤ।
ਹਾਲੇ ਤਾਂ ਅਸੀਂ ਬਿਲਗੇ ਜਾਣਾ ਬਿੰਦਰ ਕੇ, ਫੇਰ ਦੱਸੂਗੇ। ਉਹ ਜਿੱਦਾਂ ਬਿਲਗੇ ਜਾਣਾ ਉਧਰ ਦੱਸੂਗੇ ਫਿਰ ਅਸੀਂ।
ਮੈਂ ਕਹਿੰਦਾ ਐਂ ਕਰੀ, ਜੀਪ ਲੈ ਲਈ।
ਮੈਂ ਤਾਂ ਆਪ ਕਿਹਾ ਮੈਂ ਫਤਿਹ ਵਾਲੀ ਜੀਪ ਲੈ ਜਾਣੀ, ਉਹਦੇ ਪਿੱਛੇ ਟਰਾਲਾ ਪਾ ਲੈਣਾ, ਉਹਦੇ ਵਿੱਚ ਪੱਦਰ ਲੱਦ ਲੈ ਜਾਣੇ।
ਆਉਣ ਲੱਗੇ ਸਾਰੇ ਟਰਾਲੇ ਚੜਾ।
ਆਉਣ ਲੱਗੇ ਟਰਾਲੇ 'ਚ।
ਕਿ ਨਹੀਂ ਬਿੰਦਰ ਬਾਈ, ਵਜਨ ਟਰਾਲੇ 'ਚ ਹੋਣਾ ਨਾ।
ਹਾਂ।
ਲੋਟ ਆ ਜਾਣਾ ਕੰਮ।
ਚੱਲ ਦੇਖਦੇ ਆ।
ਠੀਕ ਆ ਬਾਈ।
ਪਿੱਛੇ ਪਿੱਛੇ, ਹਾਂ। ਠੀਕ ਆ, ਓਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਓਕੇ ਰਿਪੋਰਟ
ਨਹੀਂ ਹੋ ਗਈ ਪਾਰਟੀ ਅੱਜ। ਟਰੈਕਟਰ ਪੂਰਾ ਵਧੀਆ ਜੀ।
ਜਾ ਖੜ ਜਾ। ਆ ਬਈ, ਚਾਬੀ ਘਰ ਨੂੰ ਲੈ ਜਾ, ਬੱਕੀ ਇਹਨਾਂ ਦੇ ਖੋ ਗਏ। ਆ ਲਿਆ ਚਾਬੀ।
ਲੈ ਬਈ। ਨਾ ਓ ਮਨੇ ਓ, ਆ ਸੂਈ ਦੇਖ ਲੈ ਜੀ, ਤੇਲ ਚਲਾ ਚਲਾ ਕੇ ਤੂੰ ਥੱਲੇ ਭੇਜਤੀ ਸਾਰੀ। ਓਏ ਜਿਹੜਾ ਲੈਣਾ ਹੈ ਤੇ ਉਹਦਾ ਗੇੜਾ ਨਹੀਂ ਲੈਂਦੇ, ਇਹਦਾ ਗੇੜਾ ਲੈ ਲੈ ਕੇ ਜਾਨ ਨੂੰ ਬਣਾਈ ਪਈ ਸਾਰਿਆਂ ਨੇ।
ਇਹਦੇ ਗੇਅਰ ਚੈੱਕ ਕਰੇ ਵੀ ਚਾਰ ਹੈਗੇ ਵੀ ਆ।
ਲੈ
ਕੰਮ ਕਰਦੇ ਵੀ ਆ।
ਦੇਖ ਲੈ ਬਾਈ ਦੀ ਜਾਨ ਨੂੰ ਬਣਾਈ ਪਈ, ਹਰੇਕ ਇਹਦਾ ਗੇੜਾ ਲੈਣ ਬਹਿ ਜਾਂਦਾ।
ਇਹ ਫੁਰਤੀਲਾ ਬਹੁਤ ਆ ਵੀ ਜੇ ਉੱਪਰਾ ਬੰਦਾ ਚਲਾਊਗਾ ਇਹਨੂੰ ਪੁੱਠਾ ਕਰ ਦੂਗਾ।
ਕਟਾਈ ਜ਼ਿਆਦਾ।
ਤੁਸੀਂ ਗੇੜਾ ਲੈ ਕੇ ਆਓ, ਤੁਹਾਡੀ ਵੀ ਸਲਾਹ ਬਣ।
ਮੈਂ ਦੇਖ ਲਿਆ।
ਤੋਰਾ ਬਹੁਤ।
ਆਜੋ ਦੇਖ ਕੇ ਆਈਏ ਮਾੜਾ।
ਕਟਾਈ ਬਹੁਤ ਆ, ਨਹੀਂ ਨਹੀਂ, ਮੈਂ ਨਹੀਂ ਗੇੜਾ ਦੇਣਾ।
ਆ ਚਲਾਏ ਲੈ, ਉੱਪਰ ਬਹਿ ਗਿਆ ਕਿ।
ਬਸ ਆ ਦੇਖ।
ਲੈ ਮੈਂ ਤਾਂ ਮੇਰਾ ਤਾਂ ਆਪ ਜੀ ਕਰਦਾ ਤਾ ਗੇੜਾ ਦੇਣ ਨੂੰ।
ਲੈ ਦੇ ਲੈ, ਮੈਂ ਬਹਿ ਜਾਂਦਾ ਲਾਗ।
ਬੈਠੋ ਚਲੋ।
ਹਾਏ ਹਾਏ, ਆ ਬੈਠ ਕਿਹੜੇ ਹੁੰਦਾ।
ਉਧਰ ਨੂੰ ਲੱਤਾਂ ਕਰ ਆਉਣੀਆਂ ਮਨ ਲੱਗਦਾ।
ਲੈ ਫੜ, ਹੌਲੀ ਚੱਲੀ ਕਿਤੇ।
ਹਾਂ।
ਉਧਰ ਮੀਟਿੰਗ ਚੱਲ ਪਈ ਹੁਣ।
ਉਧਰ ਸ਼ਾਇਦ ਸਟੀਅਰਿੰਗ ਦੀ ਚੱਲ ਪਈ ਕਿ ਨਹੀਂ।
ਚੱਲ ਦੇਖ ਕਿਆ ਕਹਿੰਦਾ ਇਹ। ਅਸੀਂ ਯਾਰ ਕਿਤੇ ਰੇਤੇ ਦੀ ਟਰਾਲੀ ਭਰਨ ਚੱਲੇ ਆ, ਗੇੜਾ ਦੇਣ ਚੱਲੇ ਆ।
ਇਹਨੂੰ ਤਾਂ ਗੇੜੇ।
ਹੌਲੀ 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 ਹੌਲੀ।
ਵਧੀਆ ਜੀ।
ਹੈਂ?
ਮੁੜਦਾ ਇੱਕ ਥਾਂ ਹੀ ਮੁੜ ਜਾਂਦਾ।
ਚਲਾਈ ਮੁੜਾਈ ਬਹੁਤ ਆ।
ਹੋਰ ਜਿਵੇਂ ਬ੍ਰੇਕ ਲਾ ਕੇ ਮੋੜ ਦਿੰਦੇ।
ਲੈ ਹੌਲੀ ਦੇ ਆ, ਥੋਏ ਮੁੜ ਗਿਆ।
ਉਹੀ ਤਾਂ ਹੈ, ਜਿਵੇਂ ਬ੍ਰੇਕ ਲਾ ਕੇ ਮੋੜ ਦਿੰਦੇ। ਤਾਂ ਹੀ ਗੇੜੇ ਬੰਨੇ ਪਏ ਸਵੇਰ ਦੇ ਇਹਨਾਂ ਨੇ।
ਉਹ ਤਾਂ ਹੀ ਸਾਰੇ ਇਹਨੂੰ ਚਲਾ ਚਲਾ ਕੇ ਦੇਖੀ ਜਾਂਦੇ ਸਾਰੇ ਬਾਰ-ਬਾਰ ਵੀ ਕਿਆ ਚੀਜ਼ ਹੈ ਇਹ ਜੀ। ਆ ਦੇ ਲੈ ਤੇਲ ਲੈ, ਸੂਈਆਂ ਥੱਲੇ ਹੀ ਲਾਈਆਂ ਪਈਆਂ।
ਥੋੜਾ ਹੀ ਥੱਲੇ ਆ।
ਜਿਹੜਾ ਦੇਖੋ ਇਹਦਾ ਗੇੜਾ ਦੇਣ ਬਹਿ ਜਾਂਦਾ, ਮੈਂ ਵੀ ਦੇਖਾਂ ਵੀ ਚੱਲ ਗਿਆ ਆਉਣਾ ਉਹ ਦੂਏ 'ਤੇ ਬੈਠ ਕੇ। ਓਏ ਕਾਲੇ, ਇਹਦਾ ਤੇਲ ਥੋੜਾ ਮੰਗਾ ਲਿਆ ਹੁਣ, ਹੁਣ ਤੂੰ ਇਹਦੇ ਪਰ ਹੋ ਗਿਆ। ਬੰਦ ਕਰ ਦੇ। ਉਹ ਆਇਆ, ਤੈਂ ਤਾਂ ਨਹੀਂ ਰਹਿ ਗਿਆ। ਓ ਆਇਆ, ਤੂੰ ਵੀ ਬਹਿ ਕੇ ਦੇਖ ਲੈ ਹੁਣ। ਓ ਪੰਚ ਨੂੰ ਕਹਾਂ ਭਾਈ ਤੂੰ ਵੀ ਗੇੜਾ ਦੇ ਕੇ ਦੇਖ ਲੈ। ਆ ਬਹੁਤ ਤੇਜ਼ ਮੁੜਦਾ।
ਉਹ ਚੀਜ਼ ਇਹ ਬਹੁਤ ਖਤਰਨਾਕ, ਇਹਦੇ ਭਜਾ ਕੇ ਨਹੀਂ ਕੱਟ ਵੱਜਣਾ।
ਹਾਂ, ਪੁੱਠਾ ਹੋ ਜੂ।
ਪੁੱਠਾ ਹੋ ਜੂ।
ਜਿਹੜੇ ਹਿਸਾਬ ਨਾਲ ਇਹਦੀ ਮੜਾਈ ਆ, ਇਹਦਾ ਪੁੱਠਾ ਹੋ ਜੂ ਅੱਗੇ।
ਪਾਵਰ ਜ਼ਿਆਦਾ ਸੰਭਲਣਾ ਨਹੀਂ ਹਰੇਕ ਤੇ। Pamma Bai ਨੂੰ 4x4 ਲੈ ਲਈ ਯਾਰ, ਉਹੀ ਤੇ ਲੈ ਲਈ 4x4 ਦੀ ਜ਼ਮਾਨਾ ਹੁਣ ਪਿੱਛੇ ਤੋਂ।
ਇਹ ਤਾਂ ਜੱਗਾ ਦੱਸੂਗਾ ਵੀ ਜਿਹੜਾ ਜੱਗਾ ਹੀ ਨੇ ਰੱਖਿਆ।
ਨਾ ਨਾ, ਉਹ ਤੇਰੀ ਗੱਲ ਨਾਲ ਸਹਿਮਤ ਆ, ਪਰ 4x4 ਲੈ ਸਪੈਸ਼ਲ ਐਡੀਸ਼ਨ 36 ਦੀ 4x4 ਉਹੀ ਫਾਇਦਾ ਯਾਰ।
ਹਾਏ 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 ਹਾਏ,
ਸਹੀ ਗੱਲ ਆ ਯਾਰ, ਕਿਉਂਕਿ ਆਦਾ ਜ਼ਮਾਨਾ ਹੀ 4x4 ਦਾ, ਟੂ ਵੀਲ ਦਾ ਤਾਂ ਜ਼ਮਾਨਾ ਹੀ ਨਹੀਂ, ਕਿਉਂਕਿ ਜਿੱਦਾਂ ਇਹਦਾ ਟਰਾਲਾ ਏ 4x4 ਨਹੀਂ ਹੋਣਾ ਚਾਹੀਦਾ।
ਲੈ ਬਾਈ ਚੱਲ ਪਿਆ ਪ੍ਰਧਾਨ ਨੇ ਮੱਥਾ ਟੇਕ ਆ, ਰਸਤਾ ਛੱਡ ਦੀ।
ਰਸਤਾ ਛੱਡ ਦੇ।
ਹਾਂ, 855 ਵਾਲੇ ਫੈਨ।
ਸਭ ਆਪਣੀ ਜਗ੍ਹਾ ਜੀ।
ਸਭ ਆਪਣੀ ਜਗ੍ਹਾ। ਤਾਂ ਹੀ ਤੈਨੂੰ ਕਿਹਾ ਹੈਗਾ, ਉਹ ਤੇਰਾ ਵੀ ਪਰਾਂ ਖੜੇ ਬੜੇ ਭਾਈ। ਉਹ ਖੜਾ 855, ਤੇਰੇ ਨਾਲ ਬੜਾ ਖੜਾ 4x4।
ਜੇ ਛੋਟਾ 4x4 ਆਊਗਾ, 855 ਆਉਂਦਾ ਨਾ ਇੱਕ, ਉਹ ਵੀ, ਉਹ ਦੇਖਾਂਗੇ।
ਇਹਦਾ ਬੜਾ ਭਾਈ ਕਿਹੜਾ ਹੈ? ਇਹਦਾ?
ਇਹਦਾ ਬੜਾ ਭਾਈ ਨਹੀਂ ਪਤਾ।
ਆ ਬਾਈ। ਹੁਣ ਤਾਂ ਇੱਕ ਉਂਗਲੀ ਦਾ ਮੋੜ ਹੋਣਾ। ਚਲੋ ਬਾਈ। ਲਓ ਜੀ, ਇੱਥੇ ਤੇ ਲੱਤਾ ਗਿੱਲ ਐਗਰੋ। ਨਹੀਂ, ਉਮੀਦ ਨਹੀਂ ਤੀ ਹੈਗੀ ਵੀ ਇੰਨੀ ਛੇਤੀ ਨਿਬੇੜ ਦੂੰਗਾ ਇਹ। ਮੈਨੂੰ ਤਾਂ ਐਂ ਵੀ 10-20 ਦਿਨ ਹੋਰ ਲਾਉਂਗਾ।
ਨਹੀਂ।
ਹਾਂ।
ਨਿਬੇੜ ਦਿਆ ਤਾਂ ਹੁਣ ਕਿਆ?
ਹੁਣ ਕੱਖ ਲੱਗੇ ਵੇ ਕੱਢਣ ਬਾਹਰ, ਬਾਹਰ ਕੱਢ ਕੇ ਚੱਲ ਵਿਹਲੇ। ਦੇਖਦੇ ਆ ਕਿੰਨਾ ਕੁ ਟਾਈਮ ਲਾਉਂਦਾ ਹੋਰ।
ਆਪ ਕਿਆ ਟਾਈਮ ਲਗਾਏਗਾ? ਆਪ तो ਬਸ ਕੱਖ ਨਿਕਾਲ ਕੇ ਬਸ।
ਹਾਂ। ਛੁੱਟੀ, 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 ਛੁੱਟੀ ਤਾਂ ਤੇਰੀ ਮੈਂ ਇਹੀ ਜੀ ਕਰਾਉਣੀ ਆ ਨਾ ਕਿੱਦਣੇ ਨਤੀਆ। ਆ ਮਰ ਗਿਆ, ਦੇਖ ਲਾ। ਹਾਂ, ਉਹ ਦੂਈ ਪੱਲੀ ਚੱਕ ਕੇ ਲਿਆਉਣੀ ਤੀ। ਚੱਲ ਥੱਬੇ ਲਾ ਲਾ ਢੇਰ। ਚੱਲ, ਚਲੋ ਜੀ, ਕੱਢ ਦਈਏ ਕੱਖ ਬਾਹਰ। 10 ਮਿੰਟ ਹੋਰ ਲੱਗਣੇ ਆ। ਤੇ ਜਾਂਦਾ ਇਹਨਾਂ ਨੂੰ ਲੈ ਕੇ। ਅੱਜ ਪ੍ਰਧਾਨ ਗਏ ਲੰਘ ਗਏ ਤੇ ਟਰੈਕਟਰ ਲੈਣ, ਉੱਧਰ ਟਾਈਮ ਲੱਗ ਗਿਆ। ਦੇਖ ਆ ਗੱਬੇ ਢੇਰ ਲਾਉਣ ਲੱਗਿਆ ਵਾ, ਇੱਥੇ ਨੂੰ ਟਰਾਲਾ ਕੱਢਣਾ। ਹਾਂ, ਹਾਂ, ਇੱਥੇ ਨੂੰ ਸਿੱਟ, ਇੱਥੇ ਨੂੰ ਟਰਾਲਾ ਵੀ ਕੱਢਣਾ, ਉਧਰ ਤੇ ਗੰਨਾ ਹਜੇ। ਸਮਝ ਗਏ? ਇੱਥੇ ਸਿੱਟੀ ਜਾ।
ਪਰਲੇ ਪਾਸੇ ਸਿੱਟ ਦੇ ਬਾਕੀ।
ਬਾਕੀ ਸੜਕ ਬਗੇਰੀ ਜਾ ਉੱਥੇ ਨੂੰ।
ਉਹ ਪੱਲੀ ਛੋਟੀ ਆ, ਉਹ ਲੈ ਲੈਣੀ ਸੀ।
ਹੈਂ?
ਉਹ ਪੱਲੀ ਛੋਟੀ ਆ।
ਚੱਲ ਕੋਈ ਨਹੀਂ। ਲਾ ਵੀ ਭੋਲੂ ਬਾਈ ਕਹਿੰਦਾ ਰੂਟਾਵੇਟਰ ਦੇਖਣ ਜਾਣਾ, ਭੋਲੂ ਬਾਈ ਕਾ ਚੱਲੇ ਆ। ਇੱਧਰ ਗੰਨਾ ਵੀ ਘੜਨ ਲੱਗੇ ਵੇ ਵੀਰ ਦੇ। ਤੂੰ ਵੀ ਘੜਾ ਲਾ ਗੈਲੇ ਹੁਣ।
ਕਢਾਊਂਗਾ ਕੱਲ੍ਹ ਨੂੰ।
ਹੈਂ? ਕੱਲ੍ਹ ਨੂੰ। ਯਾਰ ਬਾਈ ਸੁੱਕਿਆ ਵਾ ਬਹੁਤ ਆ ਹਨਾ। ਚੱਲ, ਕਿੱਥੇ ਜਾਣਾ ਭੋਜੇ ਮਾਜਰੇ?
ਦੋ ਪਾਰਟੀਆਂ ਹੋ ਜਾਣੀਆਂ, ਭੋਜੇ ਮਾਜਰੇ ਦੇਖ ਕੇ ਆਉਣਾ।
ਕਿੰਨੀਆਂ ਹੋ ਜਾਣੀਆਂ?
ਦੋ ਕੁ ਹੋਣੀਆਂ, ਹੋਰ ਕਿੰਨੀਆਂ?
ਨਹੀਂ।
ਹੈਂ?
ਦੋ ਤਾਂ ਫਿਰ ਕੱਲ੍ਹ ਨੂੰ ਘੜਨੀਆਂ ਹੀ ਇਹਦੀਆਂ।
ਬਸ ਦੋ ਹੀ ਹੋਣੀਆਂ, ਇੱਕ ਉੱਪਰ ਹੋ ਜੂਗਾ।
ਆ ਸੁੱਕ ਕਾਹਤੇ ਗਿਆ ਵਿੱਚ?
ਪਤਾ ਨਹੀਂ ਕਾਹਤੇ ਸੁੱਕ ਗਿਆ।
ਨਹੀਂ ਕਹਿਣਾ ਗੰਨਾ ਬਹੁਤ ਵਧੀਆ ਤਾ, ਪਾਣੀ ਵੀ ਬਥੇਰਾ ਲਾਇਆ। ਜਾਂ ਫੇਰ ਚੂਹੇ ਦਾ ਵੱਢਿਆ ਵਾ ਹੋਣਾ।
ਚੂਹੇ ਦਾ ਹੋਣਾ।
ਭੋਜੇ ਮਾਜਰੇ ਜਾਣਾ? ਹਾਂ। ਚੱਲ ਚੱਲੀਏ ਫਿਰ, ਦੇਖੀਏ ਕਿਆ ਕਹਿੰਦਾ। ਚੱਲ ਤੋਰ। ਉੱਧਰ ਦੱਲੀ ਦੀ ਮੀਟਿੰਗ ਚੱਲਦੀ, ਦੱਲੀ ਨੂੰ ਘੇਰਿਆ ਵਾ। ਓ ਦੱਲੀ।